Prabhu Aasra Universal Disabled Caretaker Social Welfare Society ਉਹ ਉਮੀਦ ਦਾ ਪ੍ਰਕਾਸ਼ ਹੈ, ਜੋ ਭੁੱਲੇ ਹੋਏ ਜੀਵਾਂ ਲਈ, ਜੋ ਨੌਕਰੀ ਦੇ ਮੌਕੇ ਤੋਂ ਵਾਂਝੇ ਹਨ ਅਤੇ ਮਨੋਵਿਗਿਆਨਿਕ ਅਤੇ ਸ਼ਾਰੀਰਿਕ ਸਿਹਤ ਸਮੱਸਿਆਵਾਂ ਕਾਰਨ ਸੜਕਾਂ ਤੇ ਆ ਜਾਂਦੇ ਹਨ। ਲਗਭਗ ਦੋ ਦਹਾਕਿਆਂ ਤੋਂ ਅਸੀਂ ਅਗਿਆਤ, ਗਰੀਬ ਅਤੇ ਅਸਹਾਏ ਲੋਕਾਂ ਨੂੰ 24 ਘੰਟੇ ਦੇ ਚੌਕੀਦਾਰੀ ਅਤੇ ਇਲਾਜ ਮੁਹੱਈਆ ਕਰਵਾ ਰਹੇ ਹਾਂ। I would like to call upon stage Mr. Shamsher Singh and Rajinder Kaur, founders, Prabh Aasra.
ਜ਼ੋਰਦਾਰ ਤਾੜੀਆਂ ਪਲੀਜ਼। ਬਿਲਕੁਲ, ਜਿਹੜੇ ਟਰੂ ਪ੍ਰੋਮੀਨੈਂਟ ਪੰਜਾਬੀਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹਨਾਂ ਦੇ ਵਿੱਚੋਂ ਇੱਕ ਮੈਮ ਆਏ ਨੇ। ਬਹੁਤ ਬਹੁਤ ਸ਼ੁਕਰੀਆ।
Thank you so much, ma'am.
ਤਕਰੀਬਨ ਪਿਛਲੇ 20 ਸਾਲਾਂ ਤੋਂ Prabh Aasra ਸੰਸਥਾ ਚਲਾ ਰਹੇ ਹਾਂ, ਪਰਮਾਤਮਾ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਨਾਲ। ਸਾਰਿਆਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈਗਾ, because Prabh Aasra ਉਹਨਾਂ ਡੈਸਟੀਟਿਊਟਸ ਨੂੰ ਸੰਭਾਲਦੀ ਹੈ ਜਿਹੜੇ ਕਿ ਸੜਕਾਂ ਤੇ ਕਿਸੇ ਕਾਰਨ ਕਰਕੇ ਲਾਵਾਰਿਸ ਜਾਂ ਗੁੰਮਸ਼ੁਦਾ ਹੋ ਕੇ ਸੜਕਾਂ ਤੇ ਰੁਲ ਜਾਂਦੇ ਆ ਜਾਂ ਡਿਮੈਂਸ਼ੀਆ ਕਰਕੇ ਘਰੋਂ ਨਿਕਲ ਜਾਂਦੇ ਆ। ਕਾਫੀ ਬਜ਼ੁਰਗ ਹੈਗੇ ਆ ਜਿਹੜੇ ਕਿ ਜਿਨ੍ਹਾਂ ਨੂੰ ਬਿਲਕੁਲ ਹੋਸ਼ ਹਵਾਸ ਨਹੀਂ ਹੁੰਦੀ। ਇਵਨ ਐਕਿਊਟ ਕੇਸਿਸ ਸਾਡੇ ਕੋਲ ਮੈਂਟਲ ਇਲਨੈਸ, ਮੈਂਟਲ ਰਿਟਾਰਡੇਸ਼ਨ ਦੇ, ID ਦੇ ਪਰਸਨ ਸਾਡੇ ਕੋਲ ਬਹੁਤ ਪਹੁੰਚਦੇ ਹੈਗੇ ਆ। ਮੋਸਟਲੀ ਜ਼ਿਆਦਾਤਰ ਸਾਡੇ ਕੋਲ ਪ੍ਰਸ਼ਾਸਨ ਵੱਲੋਂ ਵੀ ਪਹੁੰਚਾਏ ਜਾਂਦੇ ਆ, ਜਿਨ੍ਹਾਂ ਵਿੱਚੋਂ ਗਵਰਨਮੈਂਟਲ ਅਥਾਰਟੀਜ਼ ਚੋਂ ਜਿਵੇਂ SDM ਹੋ ਗਏ, DSSO ਹੋ ਗਏ, district child protection officers, DC ਹੋ ਗਏ ਤੇ ਹੋਰ ਵੀ ਹਸਪੀਟਲ, ਨਾਮੀ ਹਸਪੀਟਲ ਜਿਹੜੇ ਕਿ ਜਿਨ੍ਹਾਂ ਕੋਲ ਇੱਦਾਂ ਦੇ ਪੇਸ਼ੈਂਟ ਦਾਖਲ ਹੁੰਦੇ ਆ, PGI ਵਰਗੇ, 32 ਹਸਪੀਟਲ, GMRC 32 ਵਰਗੇ, ਕਿ ਉਹਨਾਂ ਨੂੰ ਬਾਅਦ ਵਿੱਚ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, because ਕਿਸੇ ਕਾਰਨ ਕਰਕੇ ਐਕਸੀਡੈਂਟ ਹੋਇਆ, ਉਹ ਓਨੇ ਹੋਸ਼ 'ਚ ਨਹੀਂ ਹੁੰਦੇ ਕਿ ਉਹ ਆਪਣੇ ਬਾਰੇ ਦੱਸ ਸਕਣ, ਜਾਂ ਉਹਨਾਂ ਦੇ ਵਾਰਸ ਅਪਰੋਚ ਨਹੀਂ ਕਰ ਪਾਉਂਦੇ, ਜਾਂ ਉਹਨਾਂ ਦੇ ਵਾਰਸ ਲੱਭਦੇ ਨਹੀਂ ਹੈ। ਤੇ ਉਹਨਾਂ ਨੂੰ ਸਾਰਿਆਂ ਨੂੰ ਫਿਰ Prabh Aasra ਰੈਫਰ ਕੀਤਾ ਜਾਂਦਾ ਹੈ। ਸੜਕਾਂ ਤੋਂ ਵੀ ਉਠਾ ਕੇ ਸਾਡੇ ਕੋਲ ਪੁਲਿਸ ਲੈ ਕੇ ਆਉਂਦੀ ਹੈ, ਅਲੱਗ-ਅਲੱਗ ਡਿਪਾਰਟਮੈਂਟਸ ਵੱਲੋਂ ਇੱਥੇ ਆਉਂਦੇ ਆ। ਤੇ ਈਵਨ ਸਾਡੇ ਕ੍ਰੈਡਲ ਲਗਾਇਆ ਹੋਇਆ, ਜਿੱਥੇ ਪੰਘੂੜੇ ਦੇ ਵਿੱਚ ਬੱਚੇ ਛੱਡ ਦਿੱਤੇ ਜਾਂਦੇ ਆ, ਜਿਨ੍ਹਾਂ ਨੂੰ ਕੋਈ ਅਬੈਂਡਨ ਕਰ ਦਿੰਦਾ ਜਾਂ ਮਾਵਾਂ ਨਹੀਂ ਸੰਭਾਲਣਾ ਚਾਹੁੰਦੇ, ਜਾਂ ਫਿਰ ਘਰ 'ਚ ਇੱਦਾਂ ਦਾ ਮਾਹੌਲ ਹੁੰਦਾ ਜਾਂ ਬਹੁਤ ਗਰੀਬ ਹੁੰਦੇ ਆ, ਅੰਡਰ ਪਾਵਰਟੀ ਹੁੰਦੇ ਆ। ਤੇ ਸਾਡੇ ਕੋਲ ਤਕਰੀਬਨ ਇਸ ਵਕਤ ਪਿਛਲੇ 20 ਸਾਲਾਂ 'ਚ 2200 ਦੇ ਕਰੀਬ ਸਾਡੇ ਕੋਲ ਦਾਖਲ ਹੋਏ ਪੇਸ਼ੈਂਟਸ, ਜਿਨ੍ਹਾਂ ਦੇ ਵਿੱਚੋਂ 1385 ਤੋਂ ਉੱਪਰ ਉਹਨਾਂ ਦੇ ਵਾਰਿਸ ਲੱਭ ਕੇ ਉਹਨਾਂ ਜਦੋਂ ਇੰਪਰੂਵ ਹੋਏ, ਰੀਹੈਬਿਲਿਟੇਟ ਹੋਏ, ਫਿਰ ਉਹਨਾਂ ਨੂੰ ਰੀਯੂਨਾਈਟ ਕਰਾਇਆ ਗਿਆ ਆਲ ਓਵਰ ਇੰਡੀਆ। ਤੇ ਈਵਨ ਕਿ ਦੋ ਕੰਟਰੀਆਂ ਨੇਪਾਲ ਤੇ ਨਾਈਜੀਰੀਆ ਵਿੱਚ ਵੀ ਸਾਡੇ ਇਨਹੈਬਿਟੈਂਟਸ ਠੀਕ ਹੋ ਕੇ ਗਏ ਆ। ਇਸ ਵਕਤ ਸੰਸਥਾ ਦੇ ਵਿੱਚ ਤਕਰੀਬਨ 450 ਤੋਂ ਉੱਪਰ ਇੱਦਾਂ ਦੇ ਲਾਚਾਰ ਪ੍ਰਾਣੀ ਰਹਿ ਰਹੇ ਹੈਗੇ ਆ, ਜਿਨ੍ਹਾਂ ਦੀ ਰੀਹੈਬਿਲਿਟੇਸ਼ਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇ ਸਾਡੇ ID ਵਾਲੇ ਬੱਚੇ ਹੈਗੇ ਆ, ਸਪੈਸ਼ਲ ਬੱਚੇ ਹੈਗੇ ਆ, ਉਹਨਾਂ ਵਾਸਤੇ ਸਪੈਸ਼ਲ ਓਲੰਪਿਕਸ ਦੀ ਤਿਆਰੀ ਕਰਾਈ ਜਾਂਦੀ ਹੈਗੀ ਆ। ਨਾਰਮਲ ਬੱਚੇ ਵੀ ਅਲੱਗ-ਅਲੱਗ ਗੇਮਸ ਵਿੱਚ ਹਿੱਸਾ ਲੈਂਦੇ ਆ। ਨਾਰਮਲ ਬੱਚੇ ਸਕੂਲਾਂ ਵਿੱਚ ਬਾਹਰ ਜਾ ਕੇ ਐਜੂਕੇਸ਼ਨ ਲੈ ਰਹੇ ਆ ਤੇ ਜਿਹੜੇ ਸਪੈਸ਼ਲ ਬੱਚੇ ਆ, ਉਹ ਸਾਡੇ ਕੋਲ ਐਜੂਕੇਸ਼ਨ ਲੈ ਰਹੇ ਆ। ਵੋਕੇਸ਼ਨਲ ਟ੍ਰੇਨਿੰਗ ਅਸੀਂ ਦਿੰਦੇ ਹੈਗੇ ਆ, ਜੇ ਚਾਹੇ ਕੋਈ ਵੀ ਸਾਡਾ ਇਨਹੈਬਿਟੈਂਟ ਹੈ ਜਿਹੜਾ ਕਿ ਉਸ ਲੈਵਲ ਤੇ ਸਿੱਖ ਸਕਦਾ ਹੈਗਾ। ਤੇ ਇਸ ਤੋਂ ਇਲਾਵਾ ਸਾਡੀਆਂ ਨੌ ਐਂਬੂਲੈਂਸਿਸ ਫ੍ਰੀ ਆਫ ਕਾਸਟ ਜਿਹੜੇ ਐਮਰਜੈਂਸੀ ਕੇਸਿਸ ਆ, ਉਹਨਾਂ ਨੂੰ ਹੈਂਡਲ ਕਰਦੀ ਆ, ਉਹਨਾਂ ਨੂੰ ਚੱਕ ਕੇ ਹਸਪਤਾਲਾਂ ਤੱਕ ਪਹੁੰਚਾਉਂਦੀ ਹੈਗੀ ਹੈ। ਤੇ ਨਾਲ ਹੀ ਸਾਡੇ ਕੋਲ ਮੋਰਚਰੀ ਦੀ ਫੈਸਿਲਿਟੀ ਵੀ ਹੈਗੀ ਹੈ, ਜਿਹੜੀ ਕਿ ਫ੍ਰੀ ਆਫ ਕਾਸਟ ਚੱਲਦੀ ਹੈਗੀ ਹੈ। ਨਾਲ ਸਾਡੇ ਜਦੋਂ ਡਿਜ਼ਾਸਟਰ ਕਿਤੇ ਵੀ ਆਉਂਦਾ ਹੈਗਾ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਜੋ ਵੀ ਅਸੀਂ ਮੈਡੀਸਨਸ ਹੋ ਗਈਆਂ, ਉੱਥੇ ਉਹਨਾਂ ਨੂੰ ਰਿਲੀਫ ਦੇਣਾ। ਪੰਜਾਬ ਵਿੱਚ ਪਿੱਛੇ ਫਲੱਡ ਆਏ ਸੀਗੇ ਤਾਂ ਤਿੰਨ ਬੋਟਸ ਖਰੀਦ ਕੇ ਐਟ ਅ ਟਾਈਮ ਅਸੀਂ ਰੈਸਕਿਊ, ਸਾਡੀ ਟੀਮ ਉੱਥੇ ਪਹੁੰਚੀ। ਕਿਤੇ ਬੋਰੀਆਂ ਦੀ ਲੋੜ ਸੀ, ਕਿਤੇ ਡੀਜ਼ਲ ਦੀ ਲੋੜ ਸੀ, ਕਿਤੇ ਜਿਸ ਚੀਜ਼ ਦੀ ਵੀ ਲੋੜ ਸੀਗੀ, ਜਿੰਨਾ ਕੁ ਵੀ ਅਸੀਂ ਪੋਸੀਬਲੀ ਕਰ ਸਕੇ, ਰਾਸ਼ਨ ਸਮੇਤ, ਖਾਣੇ ਸਮੇਤ ਸਭ ਕੁਝ ਕਰਦੇ ਰਹੇ, ਪਾਣੀ ਵੀ। ਤੇ ਹੋਰ ਵੀ ਜਗ੍ਹਾ, ਨੇਪਾਲ ਹੋ ਗਿਆ, ਸ਼੍ਰੀਨਗਰ ਹੋ ਗਿਆ ਤੇ ਚੇਨਈ ਹੋ ਗਿਆ, ਜਦੋਂ ਜਿੱਥੇ ਜਿੱਥੇ ਪ੍ਰੋਬਲਮਸ ਆਈਆਂ, ਸਾਡੀਆਂ ਟੀਮਾਂ ਉੱਥੇ ਪਹੁੰਚਦੀਆਂ ਰਹੀਆਂ। ਤੇ ਨਾਲ ਹੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਵੇਂ ਕੋਵਿਡ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ, ਕੋਵਿਡ ਨੂੰ ਵੀ ਕਾਫੀ ਅੱਛੀ ਤਰ੍ਹਾਂ ਅਸੀਂ ਹੈਂਡਲ ਕੀਤਾ। ਉਦੋਂ ਹੀ ਅਸੀਂ 5-6 ਹਜ਼ਾਰ ਕਿਟਸ ਰਾਸ਼ਨ ਦੀਆਂ ਇੱਕ ਇੱਕ ਮਹੀਨੇ ਦੀ ਇੱਕ ਇੱਕ ਪਰਸਨ ਦੀ ਪੈਕ ਕਰਕੇ ਸਾਰੀ ਡਿਸਟਰੀਬਿਊਟ ਕੀਤੀ। ਤੇ ਨਾਲ ਹੀ ਜਦੋਂ ਅਸੀਂ ਦੇਖਿਆ ਕਿ ਕਾਫੀ ਸਾਡੇ ਕੋਲ ਲੋਕ ਪਹੁੰਚ ਰਹੇ ਹੈਗੇ ਆ, ਸਾਡੇ ਕੋਲ ਡਾਕਟਰਸ ਸੀਗੇ, ਲੇਕਿਨ ਅਸੀਂ ਉਹਨਾਂ ਨੂੰ ਅੰਦਰ ਨਹੀਂ ਸੀ ਲੈ ਕੇ ਆ ਸਕਦੇ ਪੇਸ਼ੈਂਟਸ ਨੂੰ, ਕਿਉਂਕਿ ਸਾਡੇ ਕੋਲ ਹੋਰ ਇੰਨੇ ਇਨਹੈਬਿਟੈਂਟਸ ਰਹਿ ਰਹੇ ਸੀਗੇ, ਤਾਂ ਕਿ ਉਹ ਇਨਫੈਕਟਿਡ ਨਾ ਹੋਣ। ਇਸ ਲਈ ਸਾਨੂੰ ਐਮਰਜੈਂਸੀ ਹਾਲਾਤਾਂ ਨੂੰ ਦੇਖਦੇ ਕੋਵਿਡ ਲਈ ਅਸੀਂ ਹਸਪੀਟਲ ਇੱਕ ਸ਼ੁਰੂ ਕੀਤਾ ਤੇ ਜਿਹੜਾ ਕਿ ਹੁਣ ਬਹੁਤ ਮਿਨੀਮਮ ਕਾਸਟ ਤੇ ਚੈਰੀਟੇਬਲ ਤੌਰ ਤੇ ਚੱਲ ਰਿਹਾ, 20 ਰੁਪਏ ਦੀ ਕਾਸਟ ਹੈ। ਪਿੱਛੇ ਜਿਹੇ USA ਤੋਂ ਡਾਕਟਰਸ ਵੀ ਪਹੁੰਚ ਕੇ ਉਹਨਾਂ ਨੇ 3 ਦਿਨ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ, ਸਰਜਰੀਜ਼ ਵੀ ਕੀਤੀਆਂ ਤੇ ਆਈ ਸਕਰੀਨਿੰਗ, ਤਕਰੀਬਨ 9000 ਬੱਚਿਆਂ ਦੀ ਆਈ ਸਕਰੀਨਿੰਗ ਕੀਤੀ ਗਈ ਤੇ ਫ੍ਰੀ ਗਲਾਸਿਸ ਵੰਡੀਆਂ ਗਈਆਂ। ਨਾਲ ਹੋਰ ਵੀ ਬਹੁਤ ਡਾਕਟਰਸ, ਸਾਡੇ ਸੀਨੀਅਰ ਡਾਕਟਰ ਦੀ ਟੀਮ ਵੀ ਨਾਲ ਲੱਗੀ ਰਹੀ ਹੈ। ਤੇ ਕਾਫੀ ਸਮੇਂ ਤੋਂ ਮੈਂ ਤੇ ਮੇਰੇ ਹਸਬੈਂਡ ਸਰਦਾਰ ਸ਼ਮਸ਼ੇਰ ਸਿੰਘ ਜੀ, ਅਸੀਂ ਕੋਸ਼ਿਸ਼ 'ਚ ਲੱਗੇ ਹੋਏ ਹਾਂ ਕਿ ਅਸੀਂ ਜਿਸ ਲੈਵਲ ਤੱਕ ਵੀ ਸਮਾਜ 'ਚ ਇੱਕ ਛੋਟੀ ਜਿਹੀ ਬੂੰਦ ਦੇ ਨਾਲ ਅਸੀਂ ਕੁਝ ਕਰ ਪਾਈਏ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਅਸੀਂ ਮਤਲਬ ਉਸ ਜੋਗੇ ਨਹੀਂ ਹਾਂ, ਇਹ ਸਭ ਪਰਮਾਤਮਾ ਦੀ ਕਿਰਪਾ ਕਿ ਉਹਨਾਂ ਨੇ ਸਾਨੂੰ ਇਸ ਪਾਸੇ ਲਾਇਆ ਤੇ ਸਾਰਾ ਸੰਗਤ ਦਾ ਸਹਿਯੋਗ ਹੈ, ਜਿਸ ਕਾਰਨ ਕਰਕੇ ਅਸੀਂ ਕਰ ਪਾ ਰਹੇ ਹਾਂ।